ਸਰਕਤ ਸਾਲ ਦਾ ਜਿਹੜਾ ਕਿ ਪਹਿਲਾ ਮਹੀਨਾ ਵਾ ਜੇ ਅਪਾ ਰੈਵਨਿਊ ਦੀ ਗੱਲ ਕਰੀਏ ਤੁਸੀਂ ਸ਼ਰਾਬ ਤੇ ਪਪਾੜੀ ਨੂੰ ਤਾਂ ਆਸਾਨ ਤਾਂ ਪਿਛਲੇ ਸਾਲ ਦੇ ਰੈਵਨਿਊ ਤੇ ਤੁਹਾਨੂੰ ਹੀ ਹੰਤ ਲਾ ਮੈਂ ਅਗਲਾ ਕਮਾ ਆਪਣੇ ਪ੍ਰਥਮਲਿਕਰ ਔਰ ਹੰਸਾ ਹੰਸਾ ਕੰਪਨੀ ਵੱਲੋਂ ਪਹਿਲਾ ਦਾ ਨਵੇਂ ਸਾਲ ਦੀਆਂ ਉਹ ਕਬੂਥਰਾ ਵਾਸੀਆਂ ਨੂੰ ਉਰਦੇਸ਼ ਵਾਸੀਆਂ ਨੂੰ ਮੋਦਾ ਜੀ ਨਹਾ ਔਰ ਉਸ ਤੋਂ ਬਾਅਦ ਮੇਰੇ ਕਾਰੋਬਾਰ ਬਾਰੇ ਜਿਹੜੀ ਗੱਲ ਹੈ ਉਹ ਮੈਂ ਪਹਿਲਾਂ ਤੁਹਾਡੇ ਭਰਾਵਾਂ ਦਾ ਧੰਨਵਾਦ ਆ ਕਿ ਤੁਸੀਂ ਮੇਰੇ ਕੋਲ ਇੱਥੇ ਆਏ ਉਹ ਤੁਹਾਡੇ ਜਰੀਏ ਜੋ ਮੈਂ ਘਪੂਤਰਾ ਵਾਸੀਆਂ ਨੂੰ ਦਈਆਂ ਦਿੱਤੀਆਂ ਔਰ ਜੋ ਮੇਰੇ ਕਾਰੋਬਾਰ ਜੋ ਚੱਲ ਰਿਹਾ ਹੈ ਆਉਣ ਦੇ ਸਮੇਂ ਉਹ ਜੋ ਪਿੱਛੇ ਹੋ ਗਿਆ ਉਹ ਮੈਂ ਤੁਹਾਨੂੰ ਦੱਸਣਾ ਚਾਹਨਾ ਔਰ ਮਿਲਦੀ ਆਵਾਜ਼ ਜਿਹੜੀ ਆ ਉਹ ਸਰਕਾਰ ਤੱਕ ਉਪਰਸ਼ਾਸਨ ਤੱਕ ਨਹੀਂ ਪਹੁੰਚੀ ਇਹਨਾਂ ਮੰਤਰ ਕਿ ਰੈਵਨਿਊ ਲੈ ਕੇ ਕਿਤੇ ਨਾ ਕਿਤੇ ਤਾਂ ਮੇਕੀ ਦੇ ਵਿੱਚ ਘਾਟ ਆ ਪਿਆ ਉਹ ਕਿ ਤਨਕਿ ਜਿਵੇਂ ਕਿ ਸ਼ਾਇਦ ਵਿੱਚ ਦੋ ਨੰਬਰ ਹੈ ਕਿ ਨੈਸ਼ਨਲ ਪਾਣੀ ਹੈਗੀ ਆ ਦੇਖੋ ਜੋ ਸਰਕਾਰ ਹਰ ਸਾਲ ਉਹਨੂੰ ਇਨਕਰੀਸ ਤਾਂ ਪੈਂਦੀ ਬੈਂਦੀ ਆ ਉਹ ਠੀਕ ਆ ਕਿਤੇ ਕਾਰੋਬਾਰ ਘਟ ਹੁੰਦਾ ਕਿਤੇ ਵਧ ਹੁੰਦਾ ਬਟ ਇਦਾਂ ਨਹੀਂ ਹੋਇਆ ਜੋ ਇਸ ਹਾਲਾਤ ਹੋ ਚੁੱਕੇ ਨੇ ਨਵੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨਸ਼ਾਸ਼ਰਬ ਜਿਹੜੀ ਕਿ ਪਿੰਡਾਂ ਵਿੱਚ ਔਰ ਸ਼ਹਿਰ ਦੇ ਵਿੱਚ ਜੋ ਹੋਮ ਗਲੀ ਵੀ ਮੱਲੇ ਮੱਲੇ ਵਿੱਚ ਬਾਜ਼ਾਰ ਵਿੱਚ ਦੁਕਾਨਾਂ ਤੇ ਇੱਕ ਹਨਾ ਤੇ ਟੈਕਸੀ ਸਟੈਂਡ ਹਰ ਜਗ੍ਹਾ ਤੇ ਨਵੀ ਇੱਟੇ ਤੱਕ ਜੇ ਕੋਈ ਹੋਟਲ ਤੇ ਬੈਠਾ ਤੇ ਉੱਥੇ ਵੀ ਫੋਨ ਕਰਦੇ ਆ ਤੇ ਐਕਟਿਵਾ ਤੇ ਸਿਕਿਉਰਟੀਆਂ ਤੇ ਰੱਖ ਕੇ ਸ਼ਰਾਬ ਉਹਨਾਂ ਕੋਲ ਸਾਡੇ ਨਾਲੋਂ ਅੱਧੇ ਰੇਡ ਤੋਂ ਘਾਟੇ ਦੋਸ਼ਾਂ ਪਹੁੰਚਾਈ ਗਈ ਹੈ। ਇਹ ਆਪ ਗੱਲ ਕਰੀਏ ਉਸ ਪ੍ਰਸ਼ਾਸਨ ਦੇ ਹੁੰਮਕੇ ਤੁਹਾਨੂੰ ਇੱਥੇ ਕਿੰਨਾ ਨਜ਼ਰ ਆ ਰਿਹਾ ਹੈ। ਨਿਰਖੋ ਪੂਰਾ ਪ੍ਰਸ਼ਾਸਨ ਮੇਸ਼ਾ ਸਾਡੇ ਨਾਲ ਖੜਾ ਹੋਇਆ ਹੋਆ। ਠੀਕ ਹੈ। ਲਾਸਟ ਮੇਰਾ ਸਾਡੇ ਐਸਐਸਬੀ ਮਾਨਯੋਗ ਬਤਸਰਕ ਮੁਤਾਜੀ ਸੀ। ਠੀਕ ਹੈ ਜੀ ਉਹ ਵੀ ਸਾਡਾ ਲਗੀ ਹੁਣ ਹਰ ਦਿਖਾਤੇ ਸਹਿਯੋਗ ਕਰਦੇ ਰਹੇ ਆ। ਨਵੇਂ ਜਿਹੇ ਹੋਂ ਕਰਕੇ ਠੀਕ ਹੈ। ਔਰ ਥੋੜਾ ਜਿਆ ਵਿਸ਼ੇ ਦਾ ਇੰਚ ਮੁਝੇ ਲੈਕਸ਼ਨ ਹੋਰ ਵੀਏਬਿਲਿਟੀ ਹੋਣ ਕਰਕੇ ਥਾਣਾ ਚ ਪੁਲਿਸ ਨਫਰ ਵੀ ਘੱਟ ਸੀ ਔਰ ਥਾਣਾ ਸਿਟੀ ਚ ਕਾਫੀ ਸਮੇਂ ਤੋਂ ਇਹ ਐਸਟੀਓ ਸਾਹਿਬ ਵੀ ਇੰਚਾਇਰ ਸਾਹਿਬ ਵੀ ਮੌਜੂਦ ਨਹੀਂ ਸੀ ਕਿਉਂਕਿ ਉੱਥੇ ਸੀਟ ਖਾਲੀ ਪਈ ਹੋਈ ਸੀ ਹੁਣ ਨਵੇਂ ਐਸਟੀਓ ਸਾਹਿਬ ਨੇ ਆਪਣਾ ਚਾਰਜ ਸੰਭਲਿਆ ਹੈ ਔਰ ਸਾਨੂੰ ਉਹਨਾਂ ਤੋਂ ਉਮੀਦ ਹੈ ਕਿ ਜੋ ਉਹਨਾਂ ਦੇ ਥਾਣਾ ਸਿਟੀ ਦੇ ਵਿੱਚ ਆਲੇ ਦੁਆਲੇ ਔਰ ਜੇ ਬਿਚੇ ਜੋ ਸ਼ਹੀਆ ਮੱਲਾ ਮਹਿਤਾਬਗੜ ਮੱਲਾ ਕਿਲਾ ਮੱਲਾ ਬੱਕਰ ਖਾਨਾ ਸੁਨਦਗਰ ਸ਼ੇਖੂਪੁਰ ਜਾਟੂਪੁਰ ਔਰ ਸਭ ਤੋਂ ਵੱਡੀ ਗੱਲ ਚੂੜਵਾ ਚੁngੀ ਜੋ ਇੱਕ ਪੁਲਿਸ ਲਾਈਨ ਦੇ ਬਾਹਰ ਜਿੱਥੋਂ ਸਾਰੀ ਪੁਲਿਸ ਦੀ ਐਂਟਰੀ ਹੈ ਵੱਡੇ ਵੱਡੇ ਅਸਥਾਨੇ ਵੀ ਓਪੀਸੀਆਰ ਤਾਂ ਤਕਰੀਬਨ ਉੱਥੇ ਹੀ ਬੈਠੀ ਆ ਪੀਸਰ ਦਫਤਰੀ ਉੱਤੇ ਆ ਔਰ ਕੁਝ ਰੈਂਦੇ ਬਾਅਦ ਜਰਾ ਤਸੀਮ ਲਾਲ ਆਪਣੇ ਦੋ ਮੁੰਡਿਆਂ ਦੇ ਨਾਲ ਔਰ ਚਾਰ ਪੰਜ ਗ੍ਰਿੰਦੇ ਰੱਖ ਕੇ ਜੋ ਉਹ ਤੰਦਾ ਕਰ ਰਿਹਾ ਜੋ ਜਰੀਲੀ ਸ਼ਰਾਬ ਦਾ ਉਹ ਤੰਦਾ ਕਰ ਰਿਹਾ ਜੋ ਜਰੀਲੀ ਸ਼ਰਾਬ ਲੋਕਾਂ ਨੂੰ ਪਲਾ ਦੇ ਆ ਵਾ ਯਾ ਅਲਕੋਹਲ ਸਪਿਰਟ ਸਾਰੀ ਲੋਕਾਂ ਨੂੰ ਪੀਈ ਜਾ ਰਹੀ ਹੈ ਸਸਤੀ ਭਾਅ ਦੇ ਵਿੱਚ ਔਰ ਸ਼ਾਮ ਨੂੰ ਉਸ ਬੰਦੇ ਮੇਲਾ ਲਗਾ ਹੁੰਦਾ ਹੈ ਜਿੱਥੇ ਕਿ ਬਹੁਤੋ ਚਾਹੀਦਾ ਕਿ ਰਾਸ਼ੀ ਪੰਜਾਬ ਦਾ ਹੈ ਔਰ ਆਪਣੀ ਦੁਕਾਨ ਤੇ ਮੇਲਾ ਲਾਇਆ ਹੁੰਦਾ ਹੈ ਸਮਝ ਨਹੀਂ ਆ ਰਹੀ ਕਿ ਪੁਲਿਸ ਦਾ ਇੰਦੇ ਬਾਹਰ ਬੈਠ ਕੇ ਉਹ ਕੰਮ ਕਿਤਾ ਕਰੀ ਜਾ ਰਿਹਾ ਹੈ ਕਹਿੰਦੇ ਮਤਲਬ ਤਨਵੈ ਨਹੀਂ ਮਸਤਲਾ ਰਹੀ ਆ ਇਸ ਮੰਦੇ ਤੁਸੀਂ ਸ਼ਾਇਦ ਦੇ ਤਲਕੀ ਐਸਐਸਬੀ ਸਾਹਿਬ ਨਾਲ ਮੁਲਾਕਾਤ ਕੀਤੀ ਹੈ ਕਿ ਇਹ ਕੰਮ ਨੂੰ ਜਾਨੂ ਕਰਵਾਇਆ ਬਿਲਕੁਲ ਬਿਲਕੁਲ ਮੈਂ ਐਸਐਸਬੀ ਸਾਹਿਬ ਨਾਲ ਦੋ ਵਾਰ ਸਾਡੀ ਮੁਲਾਕਾਤ ਹੋ ਚੁਕੀ ਹੈ ਔਰ ਬੜੇ ਵਧੀਆ ਅਫਸਰ ਨੇ ਸੁਨੇਮਾਂ ਜੋ ਐਸਐਸਬੀ ਗੁਰਵਤਰਾਜੀ ਅਰ ਜਿੰਦਾਰੇ ਮੈਨੂੰ ਵਿਸ਼ਵਾਸ ਦਿਵਾਇਆ ਵਾ ਕਿ ਅਸੀਂ ਤੁਹਾਡੇ ਜੋ ਸਰਕਾਰ ਦਾ ਰੈਵਨਿਊ ਉਹਨੇ ਬਰਕਰਾਰ ਰੱਖਾਂਗੇ ਔਰ ਤੁਹਾਡੇ ਇਲਾਵਾ ਹਰ ਜਗ੍ਹਾ ਤੇ ਆਪਣੀ ਪੁਲਿਸ ਟੀਮ ਦਸ ਜੋ ਗਵਾਂਗੇ ਜਿੱਤੋਂ ਵੀ ਨੋਰਬਿੰਦੀ ਹੈ ਔਰ ਅਸੀਂ ਕੁਝ ਉਹਨਾਂ ਦੇ ਆਂਤ ਹੀ ਜਦੋਂ ਸਨੂ ਰਿਕਵਰੀ ਵੀ ਹੋਈ ਤੇ ਉਹਨਾਂ ਦੇ ਕਾਰਜ ਵੀ ਹੋਈ ਪਰ ਸ਼ਹਿਰ ਦੇ ਵਿੱਚ ਜੋ ਵਿਸ਼ਵਾਸ ਨਹੀਂ ਵਿਕਰੀ ਫੁੰਦੇ ਤੇ ਘਰੇ ਤੱਕ ਕੋਈ ਕਾਰਵਾਈ ਨਹੀਂ ਹੋਈ ਔਰ ਮੈਂ ਐਸਐਸਐਮ ਸਾਹਿਬ ਤੋਂ ਇਹੀ ਮੰਗ ਕਰ ਰਿਹਾ ਕਿ 2-3 ਮਹੀਨੇ ਸਾਰੇ ਰਹਿ ਗਏ ਆ ਲਾਸਟ ਔਰ ਇਸ ਟਾਈਮ ਕਾਲਵਾ ਬੜੀ ਲੋਸ ਚ ਬੈਠਾ ਹੈ ਔਰ ਇਸਾ ਨੂੰ ਇਸ ਟਾਈਮ ਬੁਰਾ ਸ਼ਸਨ ਦਾ ਸਾਦਾ ਬਹੁਤ ਜ਼ਿਆਦਾ ਜ਼ਰੂਰ ਤਾਂ ਉਹ ਉਹਨਾਂ ਨਾਲ ਸਾਥ ਜੇ ਸਾਨੂੰ ਮਿਲੇ ਉਹ ਅੱਗੇ ਮਿਲਦਾ ਜਾਵਾ ਹੁਣ ਵੀ ਸਭ ਨਾਲ ਸਾਥ ਜੇ ਮਿਲਦੇ ਤੇ ਅਸੀਂ ਆਪਣੀ ਟੀਮ ਲੈ ਕੇ ਐਕਸਾਈਟ ਟੀਮ ਲੈ ਕੇ ਨਾਲ ਤੇ ਇਹਨਾਂ ਬੰਦੇ ਦੇ ਨੱਥਵਾ ਸਕਦੇ ਹਾਂ ਤਿੰਨ ਮਤਿ ਪੁਲਿਸ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਰੈਵਨਿਊ ਹੈ ਜਿਹੜਾ ਕਿ ਸਰਕਾਰ ਦਾ ਟਾਰਗੇਟ ਹੈ ਬਿਲਕੁਲ ਜੀ ਬਿਲਕੁਲ ਰਮਨ ਜੀ ਇੱਕ ਗੱਲ ਹੋਰ ਆ ਇਹ ਜਿਹੜੇ ਨਜਾਇਜ਼ ਸ਼ਰਾਬ ਮਾਫੀਆ ਵਾ ਇਹਨਾਂ ਕੋਲ ਸ਼ਰਾਬ ਕਿੱਥੋਂ ਆ ਰਹੀ ਹੈ ਦੇਖੋ ਜੀ ਇਸ ਟਾਈਮ ਕੋਸ਼ਤਾ ਠੇਕੇ ਸਿੰਘ ਸਾਹਿਬ ਦੀ ਵਿਕਰੀ ਹੈ ਆਲੇ ਦੁਆਲੇੋਂ ਜੰਦਰ ਦੇ ਵਿੱਚੋਂ ਕਾਫ ਬੜੀ ਮਾਤਰਾ ਵਿੱਚ ਜੰਦਰ ਦੇ ਵਿੱਚੋਂ ਕਪੂਰਥਾ ਵਿਚਾਰੀ ਗਿਆ ਠੀਕ ਹੈ ਜੀ ਉਹ ਜੰਦਰ ਵਿੱਚ ਉਹ ਲੈਦਰ ਕੰਪਲੈਕਸਾ ਬਸਤੀ ਵਾਪਾ ਕੇ ਗਰੁੱਪ ਹੈਗਾ ਉਹਨਾਂ ਮੰਡੀ ਆ ਹੋਰ ਕਈ ਗਰੁੱਪ ਨੇ ਜੀ ਬਰੇ ਗਰੁੱਪ ਨੇ ਜਿਨ੍ਹਾਂ ਤੋਂ ਭੋਗਪੁਰ ਆਦਮਪੁਰ ਇਧਰੋਂ ਪਾਸੋਂ ਸ਼ਰਾਬ ਜਿਹਦੀ ਤਾ ਮਜੂਰ ਡਿਗਰੀ ਹੈ ਔਰ ਇਹ ਬੰਦੇ ਦੋ ਤਿੰਨ ਬੰਦੇ ਹੀ ਆ ਜਿਹੜੇ ਕਪੂਰ ਸਾਹਿਬ ਵਿੱਚ ਸ਼ਰਾਬ ਸਪਾਈ ਦਾ ਕੰਮ ਕਰ ਰਹੇ ਨੇ ਜੇ ਆਪ ਗੱਲ ਕਰੀ ਐਕਸਰਸਾਈਜ਼ ਪੀਟੀਓ ਸਭ ਡੋਆਈਸੀ ਕਿ ਮੈਡਮ ਉਹ ਲੋਕ ਜਿਹਨਾਂ ਦੇ ਟੋਰ ਨੰਬਰ ਦੀ ਪਾਈਆਂ ਨਾ ਤੇ ਬੁੜੀ ਨੱਥ ਪਾਈ ਸੀ ਤਾਂ ਇਨਾਕ ਮਿਲ ਸਿਯੋਗ ਕਰਿਆ ਦੇਖੋ ਸਾਨੂੰ ਐਕਸਾਈਜ਼ ਵਿਭਾਗਮ ਦਾ ਵੀ ਔਰ ਪੁਲਿਸ ਦਾ ਵੀ ਸਹਿਯੋਗ ਹਰ ਵੇਲੇ ਮਿਲਦਾ ਰਿਹਾ ਵਾ ਸਾਨੂੰ ਉਹਨਾਂ ਨੂੰ ਵੀ ਪਰੇਸ਼ਾਨੀ ਨਹੀਂ ਗਈ ਪਰ ਪਿਛਲੇ ਕੁਝ ਸਮੇਂ ਤੋਂ ਨਵੀਂ ਪੁਲਿਸ ਨੂੰ ਇੱਕ ਹਾਲਤ ਵਿੱਚ ਨਾ ਹੋਣ ਕਰਕੇ ਵੀ ਇਹ ਵੀ ਡਿਊਟੀਆਂ ਵਿੱਚ ਔਰ ਕੁਝ ਇਲੈਕਸ਼ਨ ਡਿਊਟੀਆਂ ਲੱਗ ਰਹੀਆਂ ਕੁਝ ਜਿਹੜੇ ਕਿਸਾਨੇ ਧਰਨੇ ਲੱਗੇ ਹੋਏ ਨੇ ਉਸ ਉਹਨਾਂ ਵਿੱਚ ਮਸਰੂਫ ਹੋਣ ਕਰਕੇ ਇਹਨਾਂ ਬਲੈਕ ਹੈਂਡਸ ਦੇ ਬਹੁਤ ਜ਼ਿਆਦਾ ਵਧ ਗਏ ਨੇ ਬਹੁਤ ਜ਼ਿਆਦਾ ਵਧ ਗਏ ਨੇ ਜਿੱਤੇ ਸਿਰਫ 5-10 ਦੀ ਗਿਣਤੀ ਵਿੱਚ ਸੀ ਅੱਜ ਇਹ 30 ਤੋਂ 32 ਇਹ ਲੋ 32 ਬਨੇਕੇ ਕੰਮ ਕਰ ਰਹੇ ਨੇ ਔਰ ਜਿਨ੍ਹਾਂ ਨੂੰ ਸ਼ਰਾਬ ਸਹੀ ਸਪਲਾਈ ਇੱਕ ਦਾ ਗੋਪੀ ਨੇ ਹੰਗ ਗੁਰਪ੍ਰੀਤ ਸਿੰਘ ਉਰਫ ਗੋਪੀ ਨਿਆਣੀ ਸਤਰਾੰ ਹੋਏਗਾ ਜਿੰਦੇ ਤੇ 18 ਤੋਂ 19 ਪਰਚੇ ਆ ਦੂਸਰੇ ਨੰਬਰ ਤੇ ਹਰਪ੍ਰੀਤ ਸਿੰਘ ਉਰਫ ਸੰਨੀ ਰੋਦੀ ਜੋ ਲక్ష్ਮੀਨਗਰ ਦੇ ਪਿੱਛੇ ਰਹਿਣ ਵਾਲਾ ਆ ਉਹਦੇ ਤੇ ਵੀ 17-18 ਪਰਚੇ ਆ ਉਸ ਤੋਂ ਬਾਅਦ ਇੱਕ ਪਵਨ ਪਵਨ ਬਾਨ ਵਾਲੇ ਦਾ ਜੋ ਪਲਾਣਾ ਚੋਂ ਕੀ ਆਰਸੀਓ ਦੇ ਵਿੱਚ ਪੈਂਦਾ ਆ ਟੁੱਡੀਆ ਮੋਲ ਪਿੰਡ ਦੇ ਕੋਲ ਇਹ ਤਿੰਨ ਬੰਦੇ ਹੀ ਬਾਰਸ਼ਾਬ ਲੈ ਕੇ ਆਪਣੀਆਂ ਕਾਰਾਂ ਤੇ ਇਹਨਾਂ ਦੇ ਦੋ ਦੋ ਤਿੰਨ ਤਿੰਨ ਕਾਰਾਂ ਰੱਖੀਆਂ ਹੋਈਆਂ ਨੇ ਜਾਲੀ ਬਿਟਾਂ ਲਾ ਕੇ ਗੜੀਆਂ ਕੱਢ ਕੇ ਨੰਬਰ ਬਿਟਾਂ ਲਾ ਕੇ ਇਹ ਲੈ ਕੇ ਆਉਂਦੇ ਨੇ ਜਦੋਂ ਲੋਕਲ ਸ਼ਹਿਰ ਚੋਂ ਕੋਈ ਮਰਾਵਾ ਇਹ ਪਲੇਟਾਂ ਸਹੀ ਹੁੰਦੀਆਂ ਜਦੋਂ ਮਾਲ ਲਾਂ ਜਾਂਦੇ ਨੇ ਮਟਰ ਚੋਰੀਆ ਕਈ ਵਾਰ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਕਈ ਵਾਰ ਫੜਿਆ ਵੀਆ ਪਰ ਇਹ ਆਪਣੀ ਜਮਾਤਾਂ ਕਰਕੇ ਨਿਕਲ ਜਾਂਦੇ ਆ ਕੀ ਮੇਰੇ ਕੀ ਕਾਧਨ ਪ੍ਰਸ਼ਨ ਸ਼ਾਸਨ ਬਹੁਤ ਬਚਨ ਜੀ ਕਿ ਤਿੰਨ ਮਹੀਨੇ ਕਾਰੋਬਾਰਦ ਰਹਿ ਗਏ ਨੇ ਸਾਨੂੰ ਪੂਰਨ ਪ੍ਰਸ਼ਾਸਨ ਦਾ ਔਰ ਐਸਐਸਪੀ ਸਾਹਿਬ ਦਾ ਸਾਨੂੰ ਬਹੁਤ ਜਿਆਦਾ ਸਹਿਯੋਗ ਦੀ ਲੋੜ ਆ ਔਰ ਸਾਨੂੰ ਜੇ ਸਹਿਯੋਗ ਦਿੱਤਾ ਜਾਏਗਾ ਪੂਰੀ ਤਰ੍ਹਾਂ ਅਸੀਂ ਆ ਆਉਣ ਵਾਲੇ ਫਿਰ ਕਾਰੋਬਾਰ ਦੇ ਵਿੱਚ ਬੈਠ ਸਕਾਂਗੇ ਜੇ ਇਹ ਹੀ ਹਾਲਾਤ ਰਹੀ ਤੇ ਲੱਗਦਾ ਕਿ ਅਗਲੀ ਵਾਰ ਸਾਡੇ ਕੋਲ ਇਸ ਕਾਰੋਬਾਰ ਵਾਸਤੇ ਅਕਸਾਈਡ ਡਿਪਾਰਟਮੈਂਟ ਨੂੰ ਕੋਈ ਲੋਟਰੀ ਦਿੱਤੀ ਜਾਏਗੀ